ਅਸਲੀ ਮੇਰੇ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। 15 ਦਿਨ ਵੀ ਨਹੀਂ ਕੱਢੇ, 15 ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ, ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ। ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. Rajveer Jawanda ਦੀ ਮੌਤ ਤੋਂ ਬਾਅਦ ਪੰਜਾਬੀ ਗਾਇਕ Khan Saab ਨੂੰ ਦੋਹਰਾ ਝਟਕਾ ਲੱਗਿਆ। ਪਹਿਲਾਂ ਉਹਨਾਂ ਦੀ ਮਾਤਾ ਦਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਪਿਤਾ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। Khan Saab ਦੇ ਪਿਤਾ ਦੀ ਅੱਜ ਆਖਰੀ ਨਮਾਜ਼ ਪੜ੍ਹੀ ਗਈ ਅਤੇ ਅਲਵਿਦਾ ਕਿਹਾ ਗਿਆ। ਮੁਸਲਿਮ ਰੀਤੀ ਰਿਵਾਜਾਂ ਦੇ ਅਨੁਸਾਰ Khan Saab ਦੇ ਪਿਤਾ ਨੂੰ ਪੰਡਾਲ ਦੋਨਾਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਵਿਦਾਇਗੀ ਦਿੱਤੀ ਗਈ। ਇਸ ਦੌਰਾਨ ਪੰਜਾਬੀ ਗਾਇਕ ਪਿਤਾ ਦੀਆਂ ਰਸਮ ਦੌਰਾਨ ਬਹੁਤ ਹੀ ਭਾਵੁਕ ਹੋਇਆ ਤੇ ਕਬਰ ਦੇ ਵਿੱਚ ਖੜੇ ਹੋਏ ਅੱਥਰੂ ਵਹਿ ਤੁਰੇ ਅਤੇ ਆਪਣੇ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਹੋਏ ਕਾਫੀ ਰੋਂਦੇ ਹੋਏ ਨਜ਼ਰ ਆਏ। ਅੰਤਿਮ ਰਸਮਾਂ ਕਰਦੇ ਸਮੇਂ Khan Saab ਵੱਲੋਂ ਭਾਵੁਕ ਅਪੀਲ ਆਪਣੇ ਪਿਤਾ ਦੀ ਕਬਰ ਦੇ ਵਿੱਚ ਖੜ੍ਹ ਕੇ ਸੰਦੇਸ਼ ਵੀ ਦਿੱਤਾ ਕਿ ਕਦੇ ਵੀ ਆਪਣੇ ਮਾਤਾ ਪਿਤਾ ਨੂੰ ਬਿਰਧ ਆਸ਼ਰਮ ਦੇ ਵਿੱਚ ਨਾ ਭੇਜੋ। ਮੇਰੀ ਮਾਂ 19 ਦਿਨ ਪਹਿਲਾਂ ਚਲੀ ਗਈ ਤੇ 19 ਦਿਨ ਬਾਅਦ ਮੇਰੇ ਪਿਤਾ ਵੀ ਦੁਨੀਆ ਨੂੰ ਛੱਡ ਗਏ, ਜਿਸ ਨੇ ਸਾਨੂੰ ਇਹ ਦੁਨੀਆ ਦਿਖਾਈ ਤੇ ਜਿਨ੍ਹਾਂ ਦੀਆਂ ਦੁਆਵਾਂ ਸਦਕਾ ਅਸੀਂ ਇਸ ਦੁਨੀਆ ਦੇ ਵਿੱਚ ਨਾਮ ਚਮਕਾਇਆ। ਕਦੇ ਵੀ ਮਾਂ ਪਿਓ ਦਾ ਦਿਲ ਨਾ ਦੁਖਾਇਆ ਜਾਵੇ। ਸਾਨੂੰ ਪੁੱਛੋ ਜਦੋਂ ਸਾਡੇ ਮਾਤਾ ਪਿਤਾ ਸਾਨੂੰ ਦੋ ਭਰਾਵਾਂ ਨੂੰ ਇਕੱਲਿਆਂ ਛੱਡ ਕੇ ਚਲੇ ਗਏ।
ਅਸੀਂ ਆਪਣੀ ਮਾਂ ਵੀ ਇੱਥੇ ਭੇਜੀ ਆ, ਅਸੀਂ ਆਪਣਾ ਪਿਓ ਵੀ ਇੱਥੇ ਭੇਜਣ ਲੱਗੇ ਆ, ਪਿਓ ਵੀ ਇੱਥੇ ਭੇਜਣ ਲੱਗੇ ਆ। ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ, ਸਾਰਿਆਂ ਨੇ ਇੱਥੇ ਜਾਣਾ। ਸੋ ਇਸ ਕਰਕੇ ਬਣਾਓ ਤੁਸੀਂ। ਹੁਣ ਕਫਨ ਦਫਨ ਵੀ ਹੋ ਰਿਹਾ, ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ। ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠੇ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। 15 ਦਿਨ ਵੀ ਨਹੀਂ ਕੱਢੇ, 15 ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਮੈਂ ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ, ਮੈਨੂੰ, ਇਹਨੂੰ, ਸਾਨੂੰ ਨਾ ਨਵ੍ਹਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਵ੍ਹਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਵ੍ਹਾਇਆ, ਬੱਚਿਆਂ ਵਾਲੀ ਫੀਲਿੰਗ, ਜਿੱਦਾਂ ਇੱਕ ਬੱਚੇ ਨੂੰ ਨਵ੍ਹਾਈ ਦਾ ਉਦਾਂ ਨਵ੍ਹਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ, ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆਰ ਸਾਡਾ, ਜਿਹਨੇ ਸਾਨੂੰ ਜੰਮਿਆ। ਤੁਸੀਂ ਇੰਨੀ ਇੱਜ਼ਤ ਕਰਦੇ ਹੋ, podcast ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ Khan Saab ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ, ਉਹ ਕੇਤ ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ, ਕਦੀ ਵੀ ਅਣਗਹਿਲੀ ਨਾ ਕਰਿਓ। ਮੇਰਾ ਭਰਾ ਜਿੰਨੇ ਵੀ ਆ, ਸਾਰੇ ਜਿਹੜੇ ਸੁਣ ਰਹੇ ਆ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ ਭਰਾਵਾ। ਅਸੀਂ ਖਾਲੀ ਹੋ ਕੇ ਬਹਿ ਗਏ ਆ, ਇਕੱਲੇ ਹੋ ਕੇ ਬਹਿ ਗਏ, ਸਾਨੂੰ ਮਾਫ ਕਰ ਦਿਓ ਜੀ। ਤੇ ਦੁਆ ਕਰੋ, ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ, ਸਾਰੇ ਜਾਣੇ ਸਾਡੇ ਮਾਂ ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ, ਮਾਂ ਬਾਪ ਵਾਸਤੇ ਦੁਆ ਕਰੋ। ਕਦੀ ਵੀ ਮਾਂ ਬਾਪ ਸ਼ਮਸ਼ਾਨ ਘਾਟ, ਕਦੀ ਵੀ ਮਾਂ ਬਾਪ ਬਿਰਧ ਆਸ਼ਰਮਾਂ 'ਚ ਨਹੀਂ ਜਾਣੇ ਚਾਹੀਦੇ, ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਤੇ ਵੀ। ਬਾਕੀ ਹੁਣ ਸਾਡੇ ਅਸੀਂ ਅੱਬੇ ਨੂੰ ਦਫਨਾਉਣ ਲੱਗੇ ਆ ਅਸੀਂ, ਆਖਰੀ ਆ ਬਸ। ਮਾਫ ਕਰਿਓ ਬੋਲਿਆ ਚਾਲਿਆ, ਪਰ ਆਪਣੇ ਮਾਂ ਬਾਪ ਦੀ ਕਦਰ ਕਰੋ ਪਲੀਜ਼।
Khan Saab ਦੀ ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਜਿਹੜੇ ਪੰਜਾਬੀ ਕਲਾਕਾਰ ਸੀ ਉਹ ਵੀ ਮੌਕੇ ਦੇ ਉੱਤੇ ਪਹੁੰਚੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿ ਪਤਾ ਨਹੀਂ ਕੀ ਹੋ ਰਿਹਾ ਕਿ ਲਗਾਤਾਰ ਇੰਡਸਟਰੀ ਦੇ ਵਿੱਚ ਅਜਿਹੇ ਦੁੱਖਾਂ ਦੇ ਪਹਾੜ ਟੁੱਟ ਰਹੇ ਨੇ।
ਇਹ ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨਾ ਹੀ ਔਖਾ ਹੋਇਆ। ਤੁਸੀਂ ਦੇਖੋ ਕਿ ਆਹ 2-3 ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ। Khan Saab ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ। ਮੈਂ ਇਹਨੂੰ ਸਟਰਗਲ ਕਰਦਿਆਂ ਵੀ ਦੇਖਿਆ ਤੇ ਅੱਜ ਐਡੇ ਵੱਡੇ ਮੁਕਾਮ ਤੇ ਮਾਲਕ ਨੇ ਇਹਨੂੰ ਪਹੁੰਚਾਇਆ। ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ, ਹਾਲੇ ਤੇ ਕਹਿੰਦੇ ਹੁੰਦੇ ਕਿ ਮਾਂ ਦਾ ਸਿਵਾ ਠੰਡਾ ਨਹੀਂ ਸੀ ਹੋਇਆ ਤੇ ਕੱਲ ਇਹ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ ਤੇ ਨਹੀਂ ਰਿਹਾ। ਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬਾਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਇਹ ਜ਼ਿੰਦਗੀ ਖਰੇ ਚਾਰ ਕੁ ਦਿਨਾਂ ਦਾ, ਕਹਿੰਦੇ ਹੁੰਦੇ ਮੇਲਾ ਹੈ, ਤਾਂ ਆਮ ਹੀ ਕਹਾਵਤ ਹੈ। ਪਤਾ ਨਹੀਂ ਇਦਾਂ ਲੱਗਣ ਡਿਆ ਕਿ ਬਹੁਤ ਹਰੇਕ ਕੋਲੇ ਥੋੜਾ ਥੋੜਾ ਸਮਾਂ ਹੈ ਜ਼ਿੰਦਗੀ 'ਚ, ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਪਰ ਇਹ ਜਿਹੜਾ ਘਾਟਾ ਖਾਨ ਨੂੰ ਲੱਗਾ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ।
ਮਾਤਾ ਦੇ ਜਾਣ ਤੋਂ ਬਾਅਦ Khan Saab ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰੱਜ ਕੇ ਸੇਵਾ ਕਰਨਗੇ, ਕਿਉਂਕਿ ਇਹ ਇਕਲੌਤੇ ਉਹਨਾਂ ਕੋਲ ਰਹਿ ਗਏ ਪਰਿਵਾਰ 'ਚ।
ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ। ਮੈਂ ਤਾਂ ਦੇਖਿਆ ਇਹ ਕਿਹੜਾ ਕੋਈ ਟਾਟਾ ਬਿਰਲਾ ਦੇ ਘਰ ਥੋੜ੍ਹਾ ਹੋਏ ਸੀ। ਬੜੀ ਮਿਹਨਤ ਕਰਕੇ ਇਹਨਾਂ ਨੇ, ਮਾਂ-ਬਾਪ ਨੇ ਇਹਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ। ਫਿਰ ਉਹਨੇ ਬਕਾਇਦਾ ਸਿੱਖਿਆ, ਫਿਰ ਉਹ ਗੈਰੀ ਦੇ ਨਾਲ ਵੀ ਰਿਹਾ, ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ, ਅੱਜ ਬੈਠ ਕੇ ਮਾਂ-ਬਾਪ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ। ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦੁਆਵਾਂ ਖਾਨ ਦੇ ਨਾਲ ਹੈ। ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਪਿਤਾ ਜੀ ਨੂੰ ਹੋਇਆ ਕੀ ਸੀ?
ਹਾਰਟ ਅਟੈਕ ਹੀ ਹੋਇਆ ਜੀ ਦੱਸਿਆ। ਹਾਰਟ ਤਾਂ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ ਜੀ, ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ। ਤੁਸੀਂ ਦੇਖ ਲਓ, ਘੁੰਮਣ ਭਰਾ ਸਾਡਾ ਹਸਪੀਟਲ 'ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ, ਪਤਾ ਹੀ ਨਹੀਂ ਲੱਗਾ ਕਹਿੰਦੇ ਹਾਰਟ ਅਟੈਕ ਹੋ ਗਿਆ। ਸਮਝੋ ਬਾਹਰ ਹੈ ਕਹਾਣੀ ਤੇ ਰੱਬ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਿਜਾਤ ਦਵਾਵੇ, ਅਰਦਾਸ ਕਰਦੇ ਸੱਚੇ ਪਾਤਸ਼ਾਹ।
ਖੈਰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ Khan Saab ਦੀ ਮਾਤਾ ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ ਤੇ ਦੂਹਰਾ ਸਦਮਾ ਜਿਹੜਾ ਕਿ Khan Saab ਨੂੰ ਲੱਗਿਆ।